NHAI ਯਾਨੀ ਕਿ National Highway Authority of India ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿਸ ਦੇ ਨਾਲ ਤੁਸੀਂ ਹੱਕਦਾਰ ਬਣ ਸਕਦੇ ਹੋ 1000 ਰੁਪਇਆ ਇਨਾਮ ਦੇ। ਜੀ ਬਿਲਕੁਲ, ਜਦੋਂ ਅਸੀਂ ਗੱਲ ਕਰਦੇ ਹਾਂ NHAI ਦੀ, ਤਾਂ ਸਵੱਛਤਾ ਮੁਹਿੰਮ ਦੇ ਤਹਿਤ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਹੈ, ਜਿਸ ਦੇ ਜ਼ਰੀਏ ਫਾਸਟੈਗ ਯੂਜ਼ਰਸ ਆਪਣੇ ਕਾਰਡ ਦੇ ਵਿੱਚ 1000 ਰੁਪਇਆ ਇਨਾਮ ਪਾ ਸਕਦੇ ਨੇ। ਜੇ ਤੁਸੀਂ ਟੋਲ ਪਲਾਜ਼ਾ ਤੇ ਕੋਈ ਵੀ ਗੰਦਾ ਟਾਇਲਟ ਦੇਖਦੇ ਹੋ, ਤਾਂ ਉੱਥੇ ਤੁਸੀਂ ਉਸ ਦੀ ਤਸਵੀਰ ਖਿੱਚ ਕੇ ਜਿਹੜੀ ਹੈ ਉਹ ਅਪਲੋਡ ਕਰਨੀ ਹੈ। ਇਸ ਲਈ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਰਾਜਮਾਰਗ ਯਾਤਰਾ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ, ਜੀਓ ਟੈਗ ਦੇ ਨਾਲ ਟਾਈਮ ਸਟੈਂਪ ਜਿਹੜੀ ਹੈ ਇਮੇਜ ਉੱਥੇ ਅਪਲੋਡ ਕਰਨੀ ਹੈ। ਇਮੇਜ ਅਪਲੋਡ ਕਰਨ ਤੋਂ ਬਾਅਦ ਤੁਸੀਂ ਨਾਮ, ਸਥਾਨ, ਵਾਹਨ ਤੇ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈ ਗੱਡੀ ਦਾ, ਉਹ ਉੱਥੇ ਅਪਲੋਡ ਕਰਨਾ ਹੈ। ਇਸ ਦੇ ਨਾਲ ਤੁਸੀਂ ਰਜਿਸਟਰ ਹੋ ਜਾਵੋਗੇ। ਲੇਕਿਨ ਇੱਥੇ ਇਸ ਇਨਾਮ ਨੂੰ ਪਾਉਣ ਦੇ ਲਈ ਕੁਝ ਸ਼ਰਤਾਂ ਨੇ ਜਿਹੜੀਆਂ ਤੁਸੀਂ ਫੋਲੋ ਕਰਨੀਆਂ ਨੇ, ਕਿ ਇਹ ਇਨਾਮ ਜਿਹੜਾ ਹੈ ਸਿਰਫ ਇੱਕ ਦਿਨ 'ਚ ਇੱਕ ਵਾਰੀ ਦਿੱਤਾ ਜਾਏਗਾ। ਦੂਸਰਾ, ਜੇ ਕਿਸੇ ਖਾਸ ਏਰੀਆ ਦੇ ਕਿਸੇ ਟਾਇਲਟ ਦੇ ਲਈ ਕਿਸੇ ਨੂੰ ਇਨਾਮ ਮਿਲ ਚੁੱਕਾ ਹੈ ਤਾਂ ਦੂਸਰੀ ਵਾਰ ਇਨਾਮ ਨਹੀਂ ਦਿੱਤਾ ਜਾਏਗਾ। ਔਰ ਤੀਸਰੀ ਸ਼ਰਤ ਇਹ ਲਾਗੂ ਹੁੰਦੀ ਹੈ ਕਿ ਜੇ ਬਹੁਤ ਸਾਰੀਆਂ ਫੋਟੋਗ੍ਰਾਫਸ ਔਰ ਬਹੁਤ ਸਾਰੀਆਂ ਰਜਿਸਟ੍ਰੇਸ਼ਨਸ ਆ ਜਾਂਦੀਆਂ ਨੇ, ਤੇ ਜਿਹੜੀ ਸਭ ਤੋਂ ਸਹੀ ਤੇ ਬਿਲਕੁਲ ਸਹੀ ਜਾਣਕਾਰੀ, ਪੁਖਤਾ ਜਾਣਕਾਰੀ ਤੇ ਫੋਟੋਗ੍ਰਾਫ ਦਿੰਦੀ ਹੋਏਗੀ, ਉਸ ਨੂੰ ਹੀ ਇਨਾਮ ਦੇ ਹੱਕਦਾਰ ਜਿਹੜਾ ਹੈ ਉਹ ਮੰਨਿਆ ਜਾਏਗਾ। ਕੁਝ ਚੀਜ਼ਾਂ ਜਿਹੜੀਆਂ ਅਸੀਂ ਹੈ ਉਹ ਨੋਟ ਕਰਨੀਆਂ ਨੇ ਕਿ ਫੋਟੋਗ੍ਰਾਫ ਅਸਲੀ ਹੋਣੀ ਚਾਹੀਦੀ ਹੈ, ਬਿਲਕੁਲ ਸਾਫ਼ ਸੁਥਰੀ, ਸਪਸ਼ਟ ਤੇ ਕਲੀਅਰ ਹੋਣੀ ਚਾਹੀਦੀ ਹੈ, ਉਸੇ ਦਿਨ ਹੀ ਖਿੱਚੀ ਹੋਈ ਹੋਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਉਹ ਐਡਿਟਡ ਵਰਜ਼ਨ ਨਹੀਂ ਹੋਣਾ ਚਾਹੀਦਾ ਔਰ ਡੁਪਲੀਕੇਟ ਨਹੀਂ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਕਿਸੇ ਹੋਰ ਨੇ ਕਲਿੱਕ ਕੀਤੀ ਹੈ, ਤੁਸੀਂ ਉਹਨੂੰ ਅਪਲੋਡ ਕਰ ਦਿੱਤਾ ਜਾਂ ਉਹਦੇ ਵਿੱਚ ਕੋਈ ਵੀ ਫੇਰ ਬਦਲ ਕਰਕੇ ਉਸ ਫੋਟੋਗ੍ਰਾਫ ਨੂੰ ਅਪਲੋਡ ਕਰ ਦਿੱਤਾ। ਔਰ ਇਸ ਦੇ ਨਾਲ ਨਾਲ ਇੱਕ ਹੋਰ ਜਿਹੜੀ ਚੀਜ਼ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਤੁਸੀਂ ਜਦੋਂ ਵੀ ਫੋਟੋਗ੍ਰਾਫ ਅਪਲੋਡ ਕਰਨੀ ਹੈ ਤੇ ਸਿਰਫ ਤੇ ਸਿਰਫ ਜਿਹੜੇ NHAI ਦੇ ਅਥਾਰਾਈਜ਼ਡ ਟਾਇਲਟਸ ਨੇ ਉੱਥੇ ਹੀ, ਜਿਹੜੇ NHAI ਦੀਆਂ ਟਾਇਲਟਸ ਨੇ ਉਹਦੇ ਲਈ ਹੀ ਤੁਸੀਂ ਇਹ ਰਜਿਸਟ੍ਰੇਸ਼ਨ ਕਰ ਸਕਦੇ ਹੋ। ਕੋਈ ਵੀ ਪ੍ਰਾਈਵੇਟ ਕੋਈ ਹੋਟਲ ਹੈ, ਰੈਸਟੋਰੈਂਟ ਹੈ ਜਾਂ ਫਿਰ ਕੋਈ ਪੈਟਰੋਲ ਪੰਪ ਹੈ ਜਾਂ ਕੋਈ ਪ੍ਰਾਈਵੇਟ ਟਾਇਲਟ ਹੈ, ਉਸ ਦੇ ਲਈ ਇਹ ਸਕੀਮ ਜਿਹੜੀ ਹੈ ਉਹ ਬਿਲਕੁਲ ਵੀ ਲਾਗੂ ਨਹੀਂ ਹੁੰਦੀ। ਸੋ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜਿਸ ਦੇ ਤਹਿਤ ਜਦੋਂ ਅਸੀਂ ਸਵੱਛਤਾ ਦੀ ਗੱਲ ਕਰਦੇ ਹਾਂ, ਸਫਾਈ ਦੀ ਗੱਲ ਕਰਦੇ ਹਾਂ, ਸਵੱਛ ਭਾਰਤ ਅਭਿਆਨ ਦੇ ਤਹਿਤ ਇੱਕ ਇਹੋ ਜਿਹਾ ਉਪਰਾਲਾ ਹੈ ਜਿਸ ਵਿੱਚ ਪਹਿਲ ਕਦਮੀ ਦੇ ਆਧਾਰ ਤੇ ਕੰਮ ਕੀਤੇ ਜਾਣੇ ਸ਼ੁਰੂ ਕੀਤੇ ਜਾ ਰਹੇ ਨੇ ਔਰ ਇਹ ਸਕੀਮ 31 ਅਕਤੂਬਰ ਤੱਕ ਸਾਰੇ ਦੇਸ਼ ਦੇ ਰਾਜਮਾਰਗਾਂ ਤੇ ਲਾਗੂ ਹੋ ਜਾਵੇਗੀ। ਸੋ ਤੁਸੀਂ ਵੀ ਹਿੱਸਾ ਬਣ ਸਕਦੇ ਹੋ ਤੇ ਜਿੱਤ ਸਕਦੇ ਹੋ ਇਹ 1000 ਰੁਪਏ ਦਾ ਇਨਾਮ। ਜਦੋਂ ਤੁਸੀਂ ਫੋਟੋਗ੍ਰਾਫ ਅਪਲੋਡ ਕਰ ਦਿੱਤੀ, ਉਸ ਫੋਟੋਗ੍ਰਾਫ ਦੀ ਜਾਂਚ ਪੜਤਾਲ ਕਰਨ ਦੇ ਲਈ AI, artificial intelligence ਦੇ ਨਾਲ ਦੀ ਨਾਲ ਮੈਨੂਅਲ ਤਰੀਕੇ ਦੇ ਨਾਲ ਉਸ ਦੀ ਜਾਂਚ ਪੜਤਾਲ ਜ਼ਰੂਰ ਕੀਤੀ ਜਾਏਗੀ ਕਿ ਕੀ ਇਹ ਸਹੀ ਫੋਟੋਗ੍ਰਾਫ ਜਿਹੜੀ ਹੈ ਉਹ ਅਪਲੋਡ ਕੀਤੀ ਗਈ ਹੈ ਕਿ ਨਹੀਂ। ਸੋ ਬਹੁਤ ਹੀ ਧਿਆਨ ਦੇ ਨਾਲ, ਸੂਝ-ਬੂਝ ਤਰੀਕੇ ਦੇ ਨਾਲ ਤੁਸੀਂ ਇਹ ਕਦਮ ਉਠਾਉਣਾ ਹੈ ਔਰ ਇਸ ਇਨਾਮ ਦੇ ਹੱਕਦਾਰ ਤੁਸੀਂ ਵੀ ਬਣ ਸਕਦੇ ਹੋ।